ਮੇਰਾ ਜੇਠ ਮੈਨੂੰ ਬਹੁਤ ਸੋਹਣਾ ਲੱਗਦਾ ਸੀ। ਜੇਠ ਦੇ ਮੁਕਾਬਲੇ ਮੇਰਾ ਪਤੀ ਮੈਨੂੰ ਬਿਲਕੁਲ ਵੀ ਸੋਹਣਾ ਨਹੀਂ ਲੱਗਦਾ ਸੀ। ਮੇਰੇ ਜੇਠ ਨੇ ਆਪਣੇ ਆਪ ਨੂੰ ਬਹੁਤ ਫਿੱਟ ਰੱਖਿਆ ਹੋਇਆ ਸੀ, ਜਦੋਂ ਕਿ ਉਹਨਾਂ ਦੀ ਉਮਰ 50 ਸਾਲ ਸੀ, ਪਰ ਉਹਨਾਂ ਦੀ ਪਰਸਨੈਲਿਟੀ ਬਹੁਤ ਜ਼ਿਆਦਾ ਵਧੀਆ ਸੀ। ਉਹ ਸਾਰਾ ਦਿਨ ਘਰ ਵਿੱਚ ਹੀ ਰਹਿੰਦੇ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਜੇਠ ਨਾਲ ਦੋਸਤੀ ਕਰ ਲਵਾਂ, ਪਰ ਮੇਰਾ ਜੇਠ ਮੈਨੂੰ ਜ਼ਿਆਦਾ ਬੁਲਾਉਂਦਾ ਨਹੀਂ ਸੀ ਅਤੇ ਨਾ ਹੀ ਉਹਨਾਂ ਨੇ ਮੈਨੂੰ ਕਦੇ ਗੰਦੀ ਨਜ਼ਰ ਨਾਲ ਦੇਖਿਆ ਸੀ। ਮੈਨੂੰ ਹੈਰਾਨੀ ਹੁੰਦੀ ਸੀ ਕਿ ਇੱਕ ਮਰਦ ਹੁੰਦੇ ਹੋਏ ਵੀ ਉਹਨਾਂ ਦੀ ਨਿਗਾਹ ਮੇਰੇ 'ਤੇ ਨਹੀਂ ਪਈ। ਦਿਨ ਬ ਦਿਨ ਮੇਰੀ ਮੁਹੱਬਤ ਉਹਨਾਂ ਲਈ ਵੱਧਦੀ ਚਲੀ ਗਈ। ਪਤਾ ਨਹੀਂ ਮੇਰੇ ਜੇਠ ਵਿੱਚ ਇਸ ਤਰ੍ਹਾਂ ਦਾ ਵੀ ਕੀ ਸੀ ਕਿ ਮੇਰੀਆਂ ਨਜ਼ਰਾਂ ਉਹਨਾਂ ਵੱਲ ਖਿੱਚੀਆਂ ਚਲੀਆਂ ਜਾਂਦੀਆਂ ਸੀ। ਇੱਕ ਦਿਨ ਉਹਨਾਂ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲ ਗਿਆ। ਮੇਰਾ ਜੇਠ ਆਪਣੇ ਕਮਰੇ ਵਿੱਚ ਇਕੱਲਾ ਪਿਆ ਹੋਇਆ ਸੀ। ਮੈਂ ਟਾਈਮ ਖਰਾਬ ਕੀਤੇ ਬਿਨਾਂ ਆਪਣੇ ਕਮਰੇ ਤੋਂ ਬਾਹਰ ਨਿਕਲੀ ਅਤੇ ਉਹਨਾਂ ਦੇ ਕਮਰੇ ਵੱਲ ਜਾਣ ਲੱਗੀ। ਟੀਵੀ ਉਹਨਾਂ ਦੇ ਕਮਰੇ ਵਿੱਚ ਚੱਲ ਰਿਹਾ ਸੀ। ਟੀਵੀ ਦੀ ਆਵਾਜ਼ ਕਮਰੇ ਤੋਂ ਬਾਹਰ ਆ ਰਹੀ ਸੀ। ਕੁਝ ਹੀ ਸਮੇਂ ਬਾਅਦ ਮੇਰੇ ਜੇਠ ਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਮੈਨੂੰ ਦੇਖਦੇ ਹੋਏ ਮੁਸਕਰਾਉਣ ਲੱਗੇ। ਕਹਿਣ ਲੱਗੇ ਕਿ ਬਾਹਰ ਕਿਉਂ ਖੜ੍ਹੇ ਹੋ, ਅੰਦਰ ਆ ਜਾਓ। ਮੈਂ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਹਰ ਰੋਜ਼ ਦੀ ਤਰ੍ਹਾਂ ਮੇਰਾ ਜੇਠ ਅੱਜ ਵੀ ਬਹੁਤ ਸੋਹਣਾ ਲੱਗ ਰਿਹਾ ਸੀ। ਉਹਨਾਂ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਵੀ ਸੋਫੇ 'ਤੇ ਬੈਠ ਗਈ। ਕਾਫੀ ਸਮੇਂ ਤੱਕ ਚੁੱਪ ਰਹਿਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਦੱਸੋ ਕੀ ਗੱਲ ਹੈ, ਤੁਸੀਂ ਮੈਨੂੰ ਪਰੇਸ਼ਾਨ ਲੱਗ ਰਹੇ ਹੋ। ਪਹਿਲਾਂ ਤਾਂ ਮੈਂ ਕੁਝ ਸਮੇਂ ਤੱਕ ਚੁੱਪ ਰਹੀ, ਫਿਰ ਮੈਂ ਮੇਰੇ ਜੇਠ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਉਹ ਉੱਠ ਕੇ ਬੈਠ ਗਏ ਅਤੇ ਮੇਰੀ ਗੱਲ ਨੂੰ ਗੌਰ ਨਾਲ ਸੁਣਨ ਲੱਗੇ। ਮੇਰਾ ਜੇਠ ਬਹੁਤ ਹੈਰਾਨ ਸੀ ਕਿ ਇਸ ਤਰ੍ਹਾਂ ਦੀ ਵੀ ਕਿਹੜੀ ਗੱਲ ਕਰਨੀ ਹੈ ਜੋ ਮੈਂ ਉਹਨਾਂ ਦੇ ਕਮਰੇ ਵਿੱਚ ਆ ਗਈ। ਪਹਿਲਾਂ ਮੈਂ ਗੱਲ ਕਰਨ ਤੋਂ ਘਬਰਾ ਰਹੀ ਸੀ, ਪਰ ਫਿਰ ਮੈਂ ਉਹਨਾਂ ਨੂੰ ਸਭ ਕੁਝ ਸੱਚ-ਸੱਚ ਦੱਸਣਾ ਸ਼ੁਰੂ ਕਰ ਦਿੱਤਾ। ਉਹ ਮੇਰੀ ਗੱਲ ਨੂੰ ਬਹੁਤ ਹੀ ਦਿਲਚਸਪੀ ਦੇ ਨਾਲ ਸੁਣ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਪਤੀ ਮੈਨੂੰ ਸਮਾਂ ਨਹੀਂ ਦਿੰਦਾ ਅਤੇ ਨਾ ਹੀ ਮੈਨੂੰ ਖੁਸ਼ ਕਰਦਾ ਹੈ ਅਤੇ ਨਾ ਹੀ ਉਹ ਮੇਰੀ ਕੋਈ ਖਵਾਹਿਸ਼ ਪੂਰੀ ਕਰਦਾ ਹੈ ਜੋ ਔਰਤ ਆਪਣੇ ਵਿਆਹ ਤੋਂ ਬਾਅਦ ਚਾਹੁੰਦੀ ਹੈ। ਉਹ ਜਿਵੇਂ ਹੀ ਕੰਮ ਤੋਂ ਆਉਂਦਾ ਹੈ ਤਾਂ ਉਹ ਕੰਮ ਤੋਂ ਆ ਕੇ ਸੌਂ ਜਾਂਦਾ ਹੈ। ਮੈਂ ਇਸ ਤਰ੍ਹਾਂ ਉਸ ਨਾਲ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਉਹ ਮੇਰੀਆਂ ਜ਼ਰੂਰਤਾਂ ਨੂੰ ਵੀ ਪੂਰਾ ਨਹੀਂ ਕਰਦਾ। ਮੈਨੂੰ ਮੇਰਾ ਪਤੀ ਬਿਲਕੁਲ ਵੀ ਠੀਕ ਨਹੀਂ ਲੱਗਦਾ ਅਤੇ ਨਾ ਹੀ ਉਹ ਮੇਰੇ ਨਾਲ ਢੰਗ ਨਾਲ ਕੋਈ ਰਿਸ਼ਤਾ ਨਿਭਾ ਰਿਹਾ ਹੈ। ਕਦੇ-ਕਦੇ ਤਾਂ ਮੈਨੂੰ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਜਿਵੇਂ ਉਹ ਵਿਆਹ ਦੇ ਲਾਇਕ ਹੀ ਨਹੀਂ ਸੀ।
ਮੇਰਾ ਜੇਠ ਮੇਰੀਆਂ ਗੱਲਾਂ ਨੂੰ ਗੌਰ ਨਾਲ ਸੁਣ ਰਿਹਾ ਸੀ। ਉਹ ਮੈਨੂੰ ਪਿਆਰ ਨਾਲ ਦੇਖਦੇ ਹੋਏ ਕਹਿਣ ਲੱਗਿਆ ਕਿ ਮੈਨੂੰ ਤਾਂ ਇਸ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਅਤੇ ਨਾ ਹੀ ਤੂੰ ਮੇਰੇ ਨਾਲ ਪਹਿਲਾਂ ਇਸ ਬਾਰੇ ਜ਼ਿਕਰ ਕੀਤਾ ਸੀ। ਅੱਜ ਪਹਿਲੀ ਵਾਰ ਤੁਹਾਡੇ ਮੂੰਹ ਤੋਂ ਮੈਂ ਇਹ ਗੱਲ ਸੁਣ ਰਿਹਾ ਹਾਂ। ਮੈਂ ਥੱਕ ਗਈ ਸੀ, ਇਸ ਲਈ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਮਸਲਾ ਇਹ ਨਹੀਂ ਸੀ ਕਿ ਉਹ ਮੇਰੀ ਖੁਆਇਸ਼ ਪੂਰੀ ਨਹੀਂ ਕਰ ਸਕਦਾ ਸੀ, ਪਰ ਜਦੋਂ ਉਸ ਨੂੰ ਮੈਂ ਆਪਣੀ ਖੁਆਇਸ਼ ਪੂਰੀ ਕਰਨ ਦਾ ਕਹਿੰਦੀ ਤਾਂ ਉਹ ਮੈਨੂੰ ਅੱਗੇ ਤੋਂ ਝਿੜਕ ਦਿੰਦਾ ਸੀ। ਮੇਰੀ ਗੱਲ ਸੁਣ ਕੇ ਉਹਨਾਂ ਨੂੰ ਮੇਰੇ 'ਤੇ ਤਰਸ ਆਉਣ ਲੱਗਿਆ ਅਤੇ ਉਹਨਾਂ ਨੇ ਬੜੇ ਹੀ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਫੇਰਿਆ ਅਤੇ ਕਹਿਣ ਲੱਗੇ ਕਿ ਤੂੰ ਪਰੇਸ਼ਾਨ ਨਾ ਹੋ, ਅਤੇ ਫਿਰ ਉਹਨਾਂ ਨੇ ਮੈਨੂੰ ਆਪਣੇ ਗਲ ਨਾਲ ਲਗਾ ਲਿਆ। ਅੱਜ ਪਹਿਲੀ ਵਾਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ। ਮੇਰਾ ਜੇਠ ਮੈਨੂੰ ਇੰਨਾ ਜ਼ਿਆਦਾ ਪਿਆਰ ਕਰ ਰਿਹਾ ਸੀ। ਹਜੇ ਮੈਂ ਉਹਨਾਂ ਵੱਲ ਦੇਖ ਹੀ ਰਹੀ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਇਸ ਗੱਲ ਦਾ ਕੋਈ ਨਾ ਕੋਈ ਹੱਲ ਕੱਢਦਾ ਹਾਂ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਸ ਗੱਲ ਦਾ ਕੀ ਹੱਲ ਕੱਢੋਗੇ? ਮੈਂ ਮੇਰੇ ਜੇਠ ਨੂੰ ਕਿਹਾ ਕਿ ਤੁਸੀਂ ਆਪਣੇ ਭਰਾ ਨੂੰ ਕਹਿ ਦਿਓ ਕਿ ਉਹ ਮੈਨੂੰ ਤਲਾਕ ਦੇ ਦੇਵੇ, ਮੈਂ ਕਿਸੇ ਹੋਰ ਨਾਲ ਵਿਆਹ ਕਰ ਲਵਾਂਗੀ। ਮੇਰਾ ਜੇਠ ਕਹਿਣ ਲੱਗਿਆ ਕਿ ਦੇਖ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦੇ, ਅਤੇ ਫਿਰ ਸੋਚ ਕੇ ਕਹਿਣ ਲੱਗੇ ਕਿ ਦੇਖ, ਮੇਰੇ ਕੋਲ ਸਿਰਫ ਇੱਕ ਹੀ ਹੱਲ ਹੈ ਜਿਸ ਨਾਲ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ ਹਨ। ਮੈਂ ਤੇਰੀ ਹਰ ਇੱਕ ਖੁਆਇਸ਼ ਪੂਰੀ ਕਰ ਸਕਦਾ ਹਾਂ। ਬਸ ਮੈਂ ਇਹੀ ਚਾਹੁੰਦੀ ਸੀ ਕਿ ਕੋਈ ਮੇਰੀਆਂ ਜ਼ਰੂਰਤਾਂ ਨੂੰ ਪੂਰਾ ਕਰੇ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਜੇਕਰ ਤੁਸੀਂ ਮੇਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਦੇ ਹੋ ਤਾਂ ਠੀਕ ਹੈ, ਕਰ ਦਿਓ, ਮੈਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਹੋਵੇਗਾ। ਮੇਰਾ ਜੇਠ ਵੀ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹੋ ਗਿਆ ਅਤੇ ਮੇਰੇ ਦੋਹੇਂ ਹੱਥਾਂ ਨੂੰ ਫੜਦੇ ਹੋਏ ਬੋਲੇ ਕਿ ਤੂੰ ਪਰੇਸ਼ਾਨ ਨਾ ਹੋ, ਮੈਂ ਹਾਂ ਨਾ ਤੇਰੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਲਈ। ਅੱਜ ਮੈਂ ਆਪਣੇ ਮਕਸਦ ਵਿੱਚ ਬਿਲਕੁਲ ਕਾਮਯਾਬ ਹੋ ਗਈ ਸੀ। ਮੇਰਾ ਜੇਠ ਮੈਨੂੰ ਕਹਿਣ ਲੱਗਿਆ ਕਿ ਦੇਖ, ਇਹ ਗੱਲ ਬਹੁਤ ਜ਼ਿਆਦਾ ਬੁਰੀ ਹੈ, ਇਸ ਦੇ ਬਾਰੇ ਤੂੰ ਕਦੇ ਵੀ ਕਿਸੇ ਨਾਲ ਜ਼ਿਕਰ ਨਾ ਕਰੀ। ਇਹ ਗੱਲ ਸਿਰਫ ਮੇਰੇ ਅਤੇ ਤੇਰੇ ਵਿੱਚ ਹੀ ਰਹਿਣੀ ਚਾਹੀਦੀ ਹੈ, ਨਹੀਂ ਤਾਂ ਤੈਨੂੰ ਅਤੇ ਮੈਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਮੈਂ ਆਪਣੇ ਜੇਠ ਨਾਲ ਵਾਅਦਾ ਕੀਤਾ ਕਿ ਮੈਂ ਇਹ ਗੱਲ ਕਿਸੇ ਨਾਲ ਵੀ ਨਹੀਂ ਕਰਾਂਗੀ ਅਤੇ ਨਾ ਹੀ ਇਸ ਦੇ ਬਾਰੇ ਵਿੱਚ ਕਿਸੇ ਨੂੰ ਪਤਾ ਚੱਲੇਗਾ। ਮੇਰੇ ਜੇਠ ਨੂੰ ਮੇਰੇ 'ਤੇ ਵਿਸ਼ਵਾਸ ਹੋ ਗਿਆ ਸੀ ਅਤੇ ਉਹ ਇੱਕਦਮ ਤੋਂ ਮੇਰੇ 'ਤੇ ਟੁੱਟ ਗਏ ਸੀ। ਮੈਨੂੰ ਉਹਨਾਂ 'ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਇਸ ਉਮਰ ਵਿੱਚ ਵੀ ਮੇਰਾ ਜੇਠ ਮੇਰੀ ਹਰ ਇੱਕ ਖੁਆਇਸ਼ ਨੂੰ ਪੂਰਾ ਕਰ ਸਕਦਾ ਸੀ। ਜਿਵੇਂ ਮੈਂ ਕਹਿੰਦੀ ਸੀ, ਉਹ ਇਸ ਤਰ੍ਹਾਂ ਹੀ ਕਰਦਾ ਸੀ। ਉਸ ਨੇ ਮੇਰੀ ਹਰ ਇੱਕ ਖੁਆਇਸ਼ ਨੂੰ ਪੂਰਾ ਕਰ ਦਿੱਤਾ ਸੀ। ਮੇਰਾ ਨਾਮ ਸ਼ਾਂਤੀ ਹੈ। ਅੱਜ ਮੌਸਮ ਬਹੁਤ ਸੋਹਣਾ ਸੀ। ਠੰਡ ਠੰਡੀ ਠੰਡੀ ਹਵਾ ਚੱਲ ਰਹੀ ਸੀ। ਮੈਂ ਕਿਚਨ ਵਿੱਚੋਂ ਫ੍ਰੀ ਹੋਣ ਤੋਂ ਬਾਅਦ ਆਪਣੇ ਜਜ਼ਬਾਤਾਂ ਨੂੰ ਭੜਕਾਉਣ ਲਈ ਖਿੜਕੀ ਵਿੱਚ ਦੀ ਝਾਕ ਰਹੀ ਸੀ। ਉਹ ਖਿੜਕੀ ਮੇਰੇ ਜੇਠ ਦੇ ਕਮਰੇ ਵਿੱਚ ਖੁੱਲ੍ਹਦੀ ਸੀ। ਮੈਨੂੰ ਮੇਰੇ ਪਤੀ ਦੀ ਬਹੁਤ ਯਾਦ ਆ ਰਹੀ ਸੀ। ਮੈਂ ਮੇਰੀ ਜੇਠਾਣੀ ਨੂੰ ਦੇਖ ਕੇ ਸੋਚ ਰਹੀ ਸੀ ਕਿ ਉਹਨਾਂ ਦੇ ਪਤੀ ਇਸ ਉਮਰ ਵਿੱਚ ਵੀ ਕਿੰਨੇ ਜ਼ਿਆਦਾ ਤਾਕਤਵਰ ਹਨ। ਉਹਨਾਂ ਨੇ ਮੇਰੀ ਜੇਠਾਣੀ ਨੂੰ ਹਜੇ ਤੱਕ ਵੀ ਬਹੁਤ ਖੁਸ਼ ਰੱਖਿਆ ਹੋਇਆ ਸੀ। ਮੇਰੇ ਜੇਠ ਜੀ ਜਿਵੇਂ ਮੇਰੀ ਜੇਠਾਣੀ ਕੋਲ ਆਉਂਦਾ ਤਾਂ ਮੇਰੀ ਜੇਠਾਣੀ ਉਹਨਾਂ ਤੋਂ ਦੂਰ ਚਲੀ ਜਾਂਦੀ ਸੀ। ਮੈਂ ਖਿੜਕੀ ਵਿੱਚ ਦੀ ਇਹ ਸਭ ਕੁਝ ਦੇਖ ਰਹੀ ਸੀ। ਉਸੇ ਸਮੇਂ ਹੀ ਮੇਰੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ। ਮੈਂ ਡਰ ਦੇ ਮਾਰੇ ਪਿੱਛੇ ਦੇਖਿਆ ਤਾਂ ਪਿੱਛੇ ਮੇਰਾ ਪਤੀ ਖੜ੍ਹਾ ਸੀ। ਉਹ ਮੈਨੂੰ ਹੈਰਾਨ ਹੁੰਦੇ ਹੋਏ ਦੇਖ ਰਿਹਾ ਸੀ। ਮੈਂ ਵੀ ਉਹਨਾਂ ਨੂੰ ਦੇਖ ਕੇ ਡਰ ਗਈ। ਉਹਨਾਂ ਨੂੰ ਆਪਣੇ ਕੋਲ ਖੜ੍ਹਾ ਹੋਇਆ ਦੇਖ ਕੇ ਮੈਂ ਬਹੁਤ ਖੁਸ਼ ਹੋ ਗਈ ਅਤੇ ਉਸੇ ਸਮੇਂ ਹੀ ਉਹਨਾਂ ਦੇ ਗਲ ਨਾਲ ਲੱਗ ਗਈ। ਉਹ ਮੈਨੂੰ ਗੁੱਸੇ ਵਿੱਚ ਘੂਰਦੇ ਹੋਏ ਕਹਿ ਰਹੇ ਸੀ ਕਿ ਤੂੰ ਇੱਥੇ ਕੀ ਕਰ ਰਹੀ ਹੈ? ਭਰਾ ਅਤੇ ਭਾਬੀ ਦੇ ਕਮਰੇ ਵਿੱਚ ਕਿਉਂ ਝਾਕ ਰਹੀ ਹੈ? ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਮੈਂ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਕਿ ਮੇਰਾ ਮੀਂਹ ਵਿੱਚ ਨਹਾਉਣ ਦਾ ਬਹੁਤ ਮਨ ਕਰ ਰਿਹਾ ਸੀ ਅਤੇ ਮੈਂ ਮੀਂਹ ਵਿੱਚ ਭਿੱਜਦੇ ਹੋਏ ਇੱਥੇ ਆ ਗਈ ਸੀ। ਕਮਰੇ ਵਿੱਚ ਅਜੀਬ ਜਿਹੀਆਂ ਆਵਾਜ਼ਾਂ ਆ ਰਹੀਆਂ ਸੀ, ਇਸ ਲਈ ਮੈਂ ਕਮਰੇ ਵਿੱਚ ਦੇਖ ਰਹੀ ਸੀ। ਉਹ ਮੈਨੂੰ ਹੱਥ ਫੜ ਕੇ ਕਮਰੇ ਵਿੱਚ ਲੈ ਗਿਆ ਅਤੇ ਕਹਿਣ ਲੱਗਿਆ ਕਿ ਕਿਸੇ ਦੇ ਕਮਰੇ ਵਿੱਚ ਚੋਰੀ ਛਿਪੇ ਦੇਖਣਾ ਬਹੁਤ ਗਲਤ ਗੱਲ ਹੈ। ਮੈਨੂੰ ਇਹ ਸਭ ਨਜ਼ਾਰਾ ਦੇਖਣ ਵਿੱਚ ਬਹੁਤ ਮਜ਼ਾ ਆਉਂਦਾ ਸੀ। ਮੈਂ ਕਮਰੇ ਵਿੱਚ ਆ ਕੇ ਆਪਣੇ ਪਤੀ ਕੋਲ ਬੈਠ ਗਈ ਅਤੇ ਥੋੜ੍ਹੇ ਸਮੇਂ ਬਾਅਦ ਹੀ ਉਹ ਸੌਂ ਗਏ। ਮੈਨੂੰ ਮੇਰੇ ਪਤੀ 'ਤੇ ਬਹੁਤ ਗੁੱਸਾ ਆਉਣ ਲੱਗਿਆ ਸੀ। ਉਹ ਮੇਰੀ ਕੋਈ ਵੀ ਖਵਾਹਿਸ਼ ਪੂਰੀ ਨਹੀਂ ਕਰਦੇ ਸੀ। ਹੁਣ ਫਿਰ ਮੇਰਾ ਧਿਆਨ ਮੇਰੇ ਜੇਠ ਵੱਲ ਜਾ ਰਿਹਾ ਸੀ। ਇੱਕ ਉਹ ਵੀ ਤਾਂ ਸੀ ਜੋ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਜੀ ਰਹੇ ਸੀ। ਅੱਜ ਫਿਰ ਮੇਰਾ ਪਤੀ ਵਾਪਸ ਕੰਮ 'ਤੇ ਚਲਾ ਗਿਆ ਸੀ ਅਤੇ ਫਿਰ ਅੱਜ ਮੈਂ ਉਹਨਾਂ ਦੀ ਵਾਪਸੀ ਦੇ ਦਿਨ ਗਿਣਨ ਲੱਗੀ ਸੀ। ਰਾਤ ਦੇ ਭਾਂਡੇ ਧੋਣ ਤੋਂ ਬਾਅਦ ਜਿਵੇਂ ਹੀ ਮੈਂ ਕਮਰੇ ਵਿੱਚ ਜਾਣ ਲੱਗੀ ਤਾਂ ਮੇਰੀ ਜੇਠਾਣੀ ਕਹਿਣ ਲੱਗੀ ਕਿ ਤੂੰ ਚਾਹ ਬਣਾ ਕੇ ਆਪਣੇ ਜੇਠ ਨੂੰ ਕਮਰੇ ਵਿੱਚ ਦੇ ਆ। ਜੇਕਰ ਮੈਂ ਕਮਰੇ ਵਿੱਚ ਗਈ ਤਾਂ ਫੇਰ ਆਫਤ ਆ ਜਾਵੇਗੀ। ਅੱਜ ਮੇਰੀ ਤਬੀਅਤ ਖਰਾਬ ਹੈ, ਪਰ ਉਸ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈ। ਜਦੋਂ ਕਿ ਮੈਂ ਇਹ ਸੋਚ ਰਹੀ ਸੀ ਕਿ ਮੇਰੀ ਜੇਠਾਣੀ ਬਹੁਤ ਖੁਸ਼ਕਿਸਮਤ ਹੈ, ਉਹਨਾਂ ਦਾ ਪਤੀ ਉਹਨਾਂ ਨੂੰ ਬਹੁਤ ਪਿਆਰ ਕਰਦਾ ਹੈ ਅਤੇ ਇੱਕ ਮੈਂ ਹਾਂ ਜੋ ਆਪਣੇ ਪਤੀ ਦੇ ਪਿਆਰ ਲਈ ਤਰਸ ਰਹੀ ਹਾਂ। ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਮੈਂ ਵੀ ਇਸ ਗੱਲ ਦਾ ਫਾਇਦਾ ਚੱਕਾਂ, ਪਰ ਇਹ ਸੋਚ ਕੇ ਮੈਂ ਇਸ ਖਿਆਲ ਨੂੰ ਆਪਣੇ ਦਿਮਾਗ 'ਚੋਂ ਕੱਢ ਦਿੱਤਾ ਕਿ ਜੇਕਰ ਮੇਰੇ ਜੇਠ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਮੈਂ ਉਸ ਦੇ ਬਾਰੇ ਕੀ ਸੋਚਦੀ ਹਾਂ, ਤਾਂ ਮੇਰੇ ਲਈ ਬਹੁਤ ਵੱਡੀ ਮੁਸ਼ਕਲ ਹੋ ਜਾਵੇਗੀ, ਕਿਉਂਕਿ ਉਹ ਮੇਰੇ ਨਾਲ ਹਮੇਸ਼ਾ ਆਪਣੀ ਭੈਣ ਦੀ ਤਰ੍ਹਾਂ ਟਰੀਟ ਕਰਦੇ ਸੀ। ਮੈਂ ਚਾਹ ਬਣਾਈ ਅਤੇ ਫਿਰ ਆਪਣੇ ਜੇਠ ਦੇ ਕਮਰੇ ਵਿੱਚ ਆ ਗਈ। ਮੇਰੀ ਹਾਲਤ ਖਰਾਬ ਹੋਣ ਲੱਗੀ। ਉਸ ਸਮੇਂ ਮੈਂ ਆਪਣੀ ਚੁੰਨੀ ਨਾਲ ਆਪਣੇ ਆਪ ਨੂੰ ਲਪੇਟ ਲਿਆ। ਮੇਰੀ ਜੇਠਾਣੀ ਹਰ ਸਮੇਂ ਇਸ ਤਰ੍ਹਾਂ ਦੁਪੱਟੇ ਵਿੱਚ ਹੀ ਰਹਿੰਦੀ ਸੀ। ਜਿਵੇਂ ਹੀ ਮੈਂ ਮੇਰੇ ਜੇਠ ਕੋਲ ਚਾਹ ਰੱਖ ਕੇ ਵਾਪਸ ਆਉਣ ਲੱਗੀ ਤਾਂ ਉਹਨਾਂ ਨੇ ਉਸੇ ਸਮੇਂ ਮੇਰਾ ਹੱਥ ਫੜ ਲਿਆ ਅਤੇ ਮੇਰੇ ਨਾਲ ਇਸ ਤਰ੍ਹਾਂ ਦੀ ਹਰਕਤ ਕੀਤੀ ਕਿ ਮੇਰੇ ਜਜ਼ਬਾਤ ਮਚਲਣ ਲੱਗੇ। ਮੇਰੀ ਤਾਂ ਜਾਨ ਹੀ ਨਿਕਲ ਗਈ ਜਦੋਂ ਉਹਨਾਂ ਨੇ ਮੈਨੂੰ ਆਪਣੀ ਪਤਨੀ ਸਮਝ ਕੇ ਮੇਰੇ ਨਾਲ ਉਹ ਸਭ ਕਰਨਾ ਸ਼ੁਰੂ ਕਰ ਦਿੱਤਾ ਜੋ ਮੇਰੀ ਜਠਾਣੀ ਨਾਲ ਕਰਦੇ ਸੀ ਅਤੇ ਮੈਂ ਬਿਲਕੁਲ ਚੁੱਪ ਸੀ। ਮੈਂ ਹੈਰਾਨ ਅਤੇ ਪਰੇਸ਼ਾਨ ਰਹਿ ਗਈ, ਜਦੋਂ ਕਿ ਉਹ ਪਹਿਲਾਂ ਤੋਂ ਜਾਣਦੇ ਸੀ ਕਿ ਮੈਂ ਹਾਂ, ਫਿਰ ਵੀ ਉਹ ਮੇਰੇ ਨਾਲ ਸਭ ਕੁਝ ਕਰ ਗੁਜ਼ਰੇ ਸੀ। ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਸੀ ਕਿ ਮੈਂ ਉਹਨਾਂ ਦੀ ਪਤਨੀ ਨਹੀਂ, ਉਹਨਾਂ ਦੀ ਭਾਬੀ ਹਾਂ। ਜਦੋਂ ਵੀ ਮੈਂ ਆਪਣੇ ਕਮਰੇ ਵਿੱਚ ਆਈ ਤਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰ ਮੈਨੂੰ ਇਸ ਤਰ੍ਹਾਂ ਦਾ ਪਿਆਰ ਮਿਲਿਆ ਸੀ। ਮੇਰੀ ਜੇਠਾਣੀ ਤਾਂ ਆਪਣੀ ਜਾਨ ਛੁਡਾ ਕੇ ਦੂਜੇ ਕਮਰੇ ਵਿੱਚ ਪੈ ਜਾਂਦੀ ਸੀ। ਮੈਨੂੰ ਇਸ ਗੱਲ ਤੋਂ ਵੀ ਡਰ ਲੱਗ ਰਿਹਾ ਸੀ ਕਿ ਜੇਕਰ ਮੇਰੇ ਪਤੀ ਨੂੰ ਪਤਾ ਚੱਲ ਗਿਆ ਤਾਂ ਪਤਾ ਨਹੀਂ ਮੇਰੇ ਪਤੀ ਮੇਰੇ ਨਾਲ ਕੀ ਕਰਨਗੇ। ਜੇਕਰ ਮੇਰੀ ਜੇਠਾਣੀ ਇਹ ਸਭ ਦੇਖ ਲੈਂਦੀ ਤਾਂ ਉਹ ਮੇਰਾ ਜਿਉਣਾ ਦੁੱਭਰ ਕਰ ਦਿੰਦੀ। ਹੁਣ ਮੈਂ ਇਹ ਸਭ ਗੱਲਾਂ ਦਾ ਧਿਆਨ ਰੱਖਣ ਲੱਗੀ ਸੀ। ਮੇਰਾ ਜੇਠ ਜਠਾਣੀ ਦੇ ਸਾਹਮਣੇ ਤਾਂ ਮੈਨੂੰ ਭੈਣ ਭੈਣ ਕਹਿੰਦਾ, ਪਰ ਇਕੱਲੇ ਵਿੱਚ ਮੈਨੂੰ ਬਹੁਤ ਪਿਆਰ ਕਰਦਾ। ਮੈਂ ਵੀ ਉਹਨਾਂ ਦੇ ਇਸ ਪਿਆਰ ਨੂੰ ਪਾਉਣ ਲਈ ਬਹੁਤ ਬੇਚੈਨ ਰਹਿੰਦੀ ਸੀ। ਅੱਜ ਮੇਰਾ ਪਤੀ ਘਰ ਆਇਆ ਹੋਇਆ ਸੀ। ਵੈਸੇ ਤਾਂ ਮੈਂ ਹਮੇਸ਼ਾ ਉਹਨਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ, ਪਰ ਅੱਜ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹਨਾਂ ਦੇ ਘਰ ਵਿੱਚ ਰਹਿਣ ਦੇ ਕਾਰਨ ਮੈਂ ਜੇਠ ਦੇ ਕਮਰੇ ਵਿੱਚ ਨਹੀਂ ਜਾ ਸਕਾਂਗੀ। ਅੱਜ ਵੀ ਮੇਰਾ ਪਤੀ ਖਾਣਾ ਖਾ ਕੇ ਸੌਂ ਗਿਆ ਸੀ। ਹੁਣ ਮੇਰਾ ਪਤੀ ਘਰ ਵਿੱਚ ਹੀ ਰਹਿਣ ਲੱਗਿਆ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਹੁਣ ਘਰ ਤੋਂ ਹੀ ਆਫਿਸ ਜਾਇਆ ਕਰੋਗੇ? ਤਾਂ ਉਹਨਾਂ ਨੇ ਕਿਹਾ ਕਿ ਹਾਂ, ਮੈਂ ਤੇਰੇ ਤੋਂ ਦੂਰ ਰਹਿ ਰਹਿ ਕੇ ਥੱਕ ਗਿਆ ਹਾਂ, ਇਸ ਲਈ ਹੁਣ ਮੈਂ ਹਰ ਰੋਜ਼ ਘਰ ਆਇਆ ਕਰਾਂਗਾ, ਘਰ ਤੋਂ ਹੀ ਆਫਿਸ ਜਾਇਆ ਕਰਾਂਗਾ। ਉਹਨਾਂ ਦੀ ਗੱਲ ਸੁਣ ਕੇ ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ ਸੀ, ਪਰ ਦਿਲ ਹੀ ਦਿਲ ਵਿੱਚ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ ਕਿ ਅੱਜ ਮੈਂ ਆਪਣੀਆਂ ਖਵਾਹਿਸ਼ਾਂ ਨੂੰ ਕਿਵੇਂ ਪੂਰਾ ਕਰਾਂਗੀ। ਕੁਝ ਸਮੇਂ ਤੱਕ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਰਹੀ। ਬਾਰ-ਬਾਰ ਮੈਂ ਉਹਨਾਂ ਦਾ ਫੋਨ ਮਿਲਾ ਰਹੀ ਸੀ, ਪਰ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। ਬਹੁਤ ਰਾਤ ਹੋ ਗਈ ਸੀ ਅਤੇ ਹਜੇ ਤੱਕ ਵੀ ਮੇਰਾ ਪਤੀ ਘਰ ਨਹੀਂ ਆਇਆ ਸੀ। ਜਦੋਂ ਮੈਂ ਮੇਰੀ ਜਠਾਣੀ ਨੂੰ ਦੇਖਿਆ ਤਾਂ ਉਹ ਮੇਰੇ ਕਮਰੇ ਵਿੱਚ ਬੇਸੁੱਧ ਹੋ ਕੇ ਸੌਂ ਰਹੀ ਸੀ। ਉਸ ਸਮੇਂ ਮੈਂ ਇਸ ਮੌਕੇ ਦਾ ਫਾਇਦਾ ਚੱਕਿਆ ਅਤੇ ਚੁੱਪਚਾਪ ਆਪਣੇ ਜੇਠ ਦੇ ਕਮਰੇ ਵਿੱਚ ਚਲੀ ਗਈ। ਉਹ ਵੀ ਮੇਰਾ ਹੀ ਇੰਤਜ਼ਾਰ ਕਰ ਰਹੇ ਸੀ। ਮੈਨੂੰ ਦੇਖ ਕੇ ਉਹ ਉੱਠ ਗਏ ਅਤੇ ਕਹਿਣ ਲੱਗੇ ਕਿ ਕੀ ਗੱਲ ਹੈ, ਹੁਣ ਭਰਾ ਹਰ ਰੋਜ਼ ਘਰ ਆਉਂਦਾ ਹੈ, ਕਿਤੇ ਉਸ ਨੂੰ ਆਪਣੇ ਤੇ ਸ਼ੱਕ ਤਾਂ ਨਹੀਂ ਹੋ ਗਿਆ। ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਕਹਿਣ ਲੱਗੀ ਕਿ ਮੈਂ ਖੁਦ ਇਸ ਗੱਲ ਤੋਂ ਪਰੇਸ਼ਾਨ ਹਾਂ, ਤਾਂ ਮੈਨੂੰ ਹਰ ਰੋਜ਼ ਤੁਹਾਡੀ ਆਦਤ ਪੈ ਗਈ ਹੈ। ਉਸੇ ਸਮੇਂ ਮੈਨੂੰ ਮੇਰੇ ਪਤੀ ਦੀ ਆਵਾਜ਼ ਸੁਣਾਈ ਦਿੱਤੀ ਅਤੇ ਮੈਂ ਹੈਰਾਨ ਹੁੰਦੇ ਹੋਏ ਉੱਠ ਕੇ ਬੈਠ ਗਈ। ਜਿਵੇਂ ਹੀ ਮੈਂ ਕਮਰੇ ਤੋਂ ਬਾਹਰ ਨਿਕਲੀ ਤਾਂ ਸਾਹਮਣੇ ਮੇਰਾ ਪਤੀ ਖੜ੍ਹਾ ਸੀ। ਉਹ ਮੈਨੂੰ ਭਾਲ ਰਿਹਾ ਸੀ। ਜਿਵੇਂ ਹੀ ਉਸ ਨੇ ਮੈਨੂੰ ਜੇਠ ਦੇ ਕਮਰੇ ਵਿੱਚੋਂ ਨਿਕਲਦੇ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਮੈਂ ਉਹਨਾਂ ਨੂੰ ਗੱਲ ਟਾਲਦੇ ਹੋਏ ਕਹਿਣ ਲੱਗੀ ਕਿ ਭਰਾ ਦੀ ਤਬੀਅਤ ਖਰਾਬ ਸੀ, ਇਸ ਲਈ ਮੈਂ ਉਹਨਾਂ ਨੂੰ ਚਾਹ ਫੜਾਉਣ ਲਈ ਕਮਰੇ ਵਿੱਚ ਗਈ ਸੀ। ਉਹ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗੇ ਅਤੇ ਫਿਰ ਮੈਂ ਖਾਣਾ ਗਰਮ ਕਰਕੇ ਉਹਨਾਂ ਨੂੰ ਦੇਣ ਲੱਗੀ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਬਹੁਤ ਚੰਗੀ ਲੜਕੀ ਹੈ, ਮੈਨੂੰ ਤੇਰੇ 'ਤੇ ਬਹੁਤ ਗਰਵ ਹੈ ਕਿ ਮੈਨੂੰ ਤੇਰੇ ਵਰਗੀ ਨੇਕ ਅਤੇ ਸ਼ਰੀਫ ਪਤਨੀ ਮਿਲੀ। ਉਹਨਾਂ ਦੀ ਗੱਲ ਸੁਣ ਕੇ ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ। ਉਹ ਇਸ ਤਰ੍ਹਾਂ ਕਿਉਂ ਕਹਿ ਰਹੇ ਸੀ? ਉਹ ਕਹਿਣ ਲੱਗੇ ਕਿ ਮੈਂ ਹਜੇ ਵਿਆਹ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਮੈਨੂੰ ਕੋਈ ਪ੍ਰੋਬਲਮ ਸੀ ਜੋ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ ਸੀ, ਪਰ ਮਾਤਾ-ਪਿਤਾ ਦੇ ਦਬਾਅ ਵਿੱਚ ਆ ਕੇ ਮੈਂ ਵਿਆਹ ਕਰ ਲਿਆ। ਮੈਨੂੰ ਇਸ ਗੱਲ ਦਾ ਡਰ ਸੀ ਕਿ ਸ਼ਾਇਦ ਤੂੰ ਇਸ ਗੱਲ 'ਤੇ ਹੰਗਾਮਾ ਕਰੇਂਗੀ ਅਤੇ ਮੈਨੂੰ ਸਾਰਿਆਂ ਦੇ ਸਾਹਮਣੇ ਬੁਰਾ ਭਲਾ ਕਹੇਂਗੀ, ਪਰ ਤੂੰ ਇਸ ਤਰ੍ਹਾਂ ਦਾ ਨਹੀਂ ਕੀਤਾ। ਤੇਰੀ ਜਗ੍ਹਾ 'ਤੇ ਕੋਈ ਹੋਰ ਲੜਕੀ ਹੁੰਦੀ ਤਾਂ ਉਹ ਰੌਲਾ ਪਾ ਦਿੰਦੀ ਅਤੇ ਜਾਂ ਫਿਰ ਕਿਸੇ ਹੋਰ ਨਾਲ ਆਪਣੇ ਸੰਬੰਧ ਬਣਾ ਲੈਂਦੀ, ਪਰ ਤੂੰ ਬਹੁਤ ਚੰਗੀ ਲੜਕੀ ਹੈ। ਤੂੰ ਆਪਣੀ ਇੱਜ਼ਤ ਦੇ ਨਾਲ-ਨਾਲ ਮੇਰੀ ਇੱਜ਼ਤ ਨੂੰ ਵੀ ਸੰਭਾਲ ਕੇ ਰੱਖਿਆ। ਅੱਜ ਮੈਂ ਆਪਣੇ ਸਾਰੇ ਟੈਸਟ ਕਰਵਾ ਲਏ ਹਨ ਅਤੇ ਡਾਕਟਰ ਦਾ ਕਹਿਣਾ ਹੈ ਕਿ ਮੈਂ ਬਿਲਕੁਲ ਠੀਕ ਹਾਂ। ਉਹਨਾਂ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਗੀ ਦੇ ਮਾਰੇ ਆਪਣਾ ਸਿਰ ਝੁਕਾ ਲਿਆ ਸੀ। ਉਹ ਮੈਨੂੰ ਕੀ ਸਮਝ ਰਹੇ ਸੀ ਅਤੇ ਮੈਂ ਕੀ ਨਿਕਲੀ ਸੀ। ਜੇਕਰ ਉਹਨਾਂ ਨੂੰ ਇਸ ਗੱਲ ਦੀ ਖਬਰ ਹੋ ਜਾਂਦੀ ਕਿ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਮੈਂ ਉਹਨਾਂ ਦੇ ਭਰਾ ਨਾਲ ਇਹ ਸਭ ਕੁਝ ਕਰਦੀ ਹਾਂ, ਤਾਂ ਸ਼ਾਇਦ ਉਹ ਮੇਰੇ 'ਤੇ ਥੁੱਕਣਾ ਵੀ ਪਸੰਦ ਨਾ ਕਰਦੇ। ਹੁਣ ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਮੈਂ ਬਹੁਤ ਗਲਤ ਕੀਤਾ ਸੀ। ਮੈਨੂੰ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਸੀ। ਹੁਣ ਮੈਂ ਦੁਬਾਰਾ ਕਦੇ ਆਪਣੇ ਜੇਠ ਵੱਲ ਪਲਟ ਕੇ ਵੀ ਨਹੀਂ ਦੇਖਿਆ, ਕਿਉਂਕਿ ਹੁਣ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੈਨੂੰ ਮੇਰੇ ਪਤੀ ਨੂੰ ਧੋਖਾ ਨਹੀਂ ਦੇਣਾ ਚਾਹੀਦਾ ਸੀ। ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।